ਸਤਿ ਸ੍ਰੀ ਅਕਾਲ ਭਗਤੋ। ਭਗਤੋ, ਅੱਜ ਮੈਂ ਤੁਹਾਨੂੰ ਇੱਕ ਅਜਿਹਾ ਟੋਟਕਾ ਦੱਸਣ ਜਾ ਰਿਹਾ, ਜੇਕਰ ਤੁਸੀਂ ਬਹੁਤ ਕੋਸ਼ਿਸ਼ ਕਰ ਰਹੇ ਹੋ, ਤੁਹਾਡੀ ਲਾਟਰੀ ਨਹੀਂ ਨਿਕਲ ਰਹੀ, ਤੁਸੀਂ ਬਹੁਤ ਜ਼ੋਰ ਲਾ ਲਿਆ ਹੈ, ਤਾਂ ਤੁਹਾਡੇ ਲਈ ਇੱਕ ਮੈਂ ਬਹੁਤ ਹੀ ਆਸਾਨ ਜਿਹਾ ਟੋਟਕਾ ਲੈ ਕੇ ਆਇਆ ਹਾਂ। ਪਰ ਇਸ ਟੋਟਕੇ ਨੂੰ ਕਰਨ ਦਾ ਵੀ ਇੱਕ ਦਿਨ ਹੈ। ਇਹ ਟੋਟਕਾ ਸਿਰਫ ਤੁਸੀਂ ਸ਼ਨੀਵਾਰ ਵਾਲੇ ਦਿਨ ਹੀ ਕਰਨਾ ਹੈ, ਸਿਰਫ ਸ਼ਨੀਵਾਰ ਵਾਲੇ ਦਿਨ। ਤੁਸੀਂ ਬਹੁਤ ਵਾਰ ਲਾਟਰੀ ਪਾਈ ਹੈ ਜਾਂ ਤੁਸੀਂ ਸੱਟਾ ਵੀ ਲਗਾ ਰਹੇ ਹੋ, ਤੁਹਾਡਾ ਨੰਬਰ ਨਹੀਂ ਆ ਰਿਹਾ, ਤੁਸੀਂ ਸੋਚ ਰਹੇ ਹੋਵੋਗੇ ਕਿ ਮੇਰੀ ਕਿਸਮਤ ਖਰਾਬ ਹੈ, ਤਾਂ ਇੱਕ ਵਾਰ ਇਹ ਟੋਟਕਾ ਤੁਸੀਂ ਜ਼ਰੂਰ ਕਰਕੇ ਵੇਖੋ। ਤੁਸੀਂ ਇਹ ਟੋਟਕਾ ਸ਼ਨੀਵਾਰ ਵਾਲੇ ਦਿਨ ਹੀ ਕਰਨਾ ਹੈ ਤੇ ਐਤਵਾਰ ਵਾਲੇ ਦਿਨ ਤੁਹਾਡੀ ਲਾਟਰੀ ਪੱਕੀ ਲੱਗ ਜਾਵੇਗੀ। 100% ਇਸ ਵਿੱਚ ਤੁਹਾਨੂੰ ਰਿਜ਼ਲਟ ਮਿਲੇਗਾ। ਇਹ ਬਿਲਕੁਲ ਸਧਾਰਨ ਜਿਹਾ ਟੋਟਕਾ ਹੈ। ਤਾਂ ਤੁਹਾਨੂੰ ਇਹ ਕਿਵੇਂ ਕਰਨਾ ਹੈ, ਆਓ ਭਗਤੋ ਆਪਾਂ ਪੂਰੀ ਜਾਣਕਾਰੀ ਦੇ ਨਾਲ ਇਸ ਟੋਟਕੇ ਨੂੰ ਤੁਹਾਨੂੰ ਸਮਝਾਉਂਦੇ ਹਾਂ। ਸ਼ਨੀਵਾਰ ਦੇ ਦਿਨ ਕਦੋਂ ਕਰਨਾ ਹੈ ਅਤੇ ਕੀ ਲੈਣਾ ਹੈ, ਮੈਂ ਇਸ ਵੀਡੀਓ ਦੇ ਜ਼ਰੀਏ ਤੁਹਾਨੂੰ ਦੱਸਾਂਗਾ। ਪਰ ਉਸ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਕਿਰਪਾ ਕਰਕੇ ਸਾਡੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦੇਣਾ ਤੇ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖ ਦੇਣਾ। ਦੋਸਤੋ, ਇਹ ਬਹੁਤ ਹੀ ਆਸਾਨ ਜਿਹਾ ਟੋਟਕਾ ਹੈ। ਮੈਂ ਤੁਹਾਨੂੰ ਇਹ ਟੋਟਕਾ ਆਪਣੀ ਵੀਡੀਓ ਦੇ ਵਿੱਚ ਦੱਸ ਰਿਹਾ, ਜਰਾ ਧਿਆਨ ਦੇ ਨਾਲ ਇਸ ਟੋਟਕੇ ਨੂੰ ਸੁਣ ਲਿਆ ਜੀ। ਇਸ ਤੇ ਕੋਈ ਜ਼ਿਆਦਾ ਖਰਚਾ ਵੀ ਨਹੀਂ ਆਉਣਾ, ਸਿਰਫ 10 ਜਾਂ 20 ਰੁਪਏ ਹੀ ਲੱਗਣੇ ਹਨ। ਜੇਕਰ 10-20 ਰੁਪਏ ਲਗਾ ਕੇ ਤੁਸੀਂ ਖਰਚ ਕਰਕੇ ਇੱਕ ਵੱਡੀ ਲਾਟਰੀ ਪ੍ਰਾਪਤ ਕਰਨਾ ਚਾਹੁੰਦੇ ਜੀ, ਤਾਂ ਇਸ ਵੀਡੀਓ ਨੂੰ ਸਕਿਪ ਨਾ ਕਰਨਾ, ਇਸ ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਵੇਖਣਾ। ਤੁਹਾਨੂੰ ਕਰਨਾ ਕੀ ਹੈ, ਤਾਂ ਇਹ ਟੋਟਕਾ ਤੁਸੀਂ ਇੱਕ ਵਾਰ ਜ਼ਰੂਰ ਅਜਮਾਉਣਾ। ਜੇਕਰ ਤੁਸੀਂ ਇਸ ਟੋਟਕੇ ਨੂੰ ਆਪਣੇ ਦਿਲੋਂ ਕਰੋਗੇ ਤਾਂ ਪੱਕੀ ਗਰੰਟੀ ਹੈ ਤੁਹਾਡੀ ਲਾਟਰੀ ਪੱਕੀ ਦੀ ਪੱਕੀ ਨਿਕਲੇਗੀ। ਤੁਹਾਨੂੰ ਪਤਾ ਹੈ ਹਫ਼ਤੇ ਦੇ ਵਿੱਚ ਇੱਕ ਦਿਨ ਸ਼ਨੀਵਾਰ ਆਉਂਦਾ ਹੈ ਤੇ ਐਤਵਾਰ ਨੂੰ ਤੁਹਾਨੂੰ ਇਸ ਦਾ ਰਿਜ਼ਲਟ ਜ਼ਰੂਰ ਮਿਲ ਜਾਵੇਗਾ।
ਪਰ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਾਂਗਾ, ਇਹ ਟੋਟਕਾ ਤੁਸੀਂ ਉਸੇ ਤਰ੍ਹਾਂ ਹੀ ਕਰਨਾ ਹੈ। ਇਹ ਤੁਹਾਡੇ ਲਈ ਬਹੁਤ ਹੀ ਕਾਰਗਰ ਸਾਬਤ ਹੋਵੇਗਾ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਕੀ ਲੈਣਾ ਹੈ? ਇੱਕ ਸ਼ਹਿਦ ਲੈਣਾ ਹੈ, ਸ਼ਹਿਦ ਜਿਸ ਨੂੰ ਆਪਾਂ ਹਨੀ ਕਹਿੰਦੇ ਆ। ਇੱਕ ਸ਼ੀਸ਼ੀ ਸ਼ਹਿਦ ਦੀ ਲੈਣੀ ਹੈ। ਇਹ ਸ਼ਹਿਦ ਤੁਹਾਨੂੰ 10 ਜਾਂ 20 ਰੁਪਏ ਦਾ ਮਿਲ ਜਾਵੇਗਾ। ਅਤੇ ਇੱਕ ਬੇਲ ਦੀ ਦਾਤਣ ਲੈਣੀ ਹੈ, ਬੇਲ ਦੀ ਦਾਤਣ, ਜਿਸ ਨੂੰ ਆਪਾਂ ਬੇਲ ਪੱਤਰ ਵੀ ਕਹਿੰਦੇ ਹਾਂ, ਜੋ ਸ਼ੰਕਰ ਭਗਵਾਨ ਨੂੰ ਲੋਕ ਚੜਾਉਂਦੇ ਹਨ। ਉਹ ਇੱਕ ਸਿੱਧੀ ਬੇਲ ਦੀ ਦਾਤਣ ਹੋਣੀ ਚਾਹੀਦੀ ਹੈ, ਕੋਈ ਉਸ ਦੇ ਵਿੱਚ ਵਾਲ ਨਹੀਂ ਹੋਣਾ ਚਾਹੀਦਾ, ਬਿਲਕੁਲ ਸਿੱਧੀ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਤੁਸੀਂ ਇੱਕ ਹੋਰ ਚੀਜ਼ ਲੈਣੀ ਹੈ, ਉਹ ਹੈ ਮੌਲੀ ਧਾਗਾ। ਇਸ ਦਾ ਤਾਂ ਤੁਹਾਨੂੰ ਵੈਸੇ ਵੀ ਪਤਾ ਹੋਵੇਗਾ ਮੌਲੀ ਧਾਗਾ ਕੀ ਚੀਜ਼ ਹੁੰਦੀ ਹੈ, ਕਿਉਂਕਿ ਇਸ ਦੇ ਵਿੱਚ ਨਾ ਦੋ ਤਰ੍ਹਾਂ ਦੇ ਰੰਗ ਹੁੰਦੇ ਹਨ। ਉਹ ਮੌਲੀ ਧਾਗਾ ਤੁਸੀਂ ਲੈਣਾ ਹੈ, ਜਿਸ ਨੂੰ ਲੋਕ ਗੁੱਟ ਤੇ ਵੀ ਬੰਨ੍ਹਦੇ ਹਨ। ਇਸ ਬਾਰੇ ਤੁਹਾਨੂੰ ਪਤਾ ਹੀ ਹੋਵੇਗਾ। ਇਹ ਤਿੰਨ ਚੀਜ਼ਾਂ ਤੁਸੀਂ ਲੈਣੀਆਂ ਹਨ, ਬੇਲ ਦੀ ਦਾਤਣ, ਮੌਲੀ ਧਾਗਾ ਤੇ ਇੱਕ ਸ਼ਹਿਦ। ਲਾਟਰੀ ਲੱਗਣ ਦਾ ਤੇ ਸੱਟਾ ਲੱਗਣ ਦਾ ਇਹ ਬਹੁਤ ਵਧੀਆ ਟੋਟਕਾ ਹੈ। ਜੇਕਰ ਤੁਸੀਂ ਪੂਰੀ ਕੋਸ਼ਿਸ਼ ਕਰਦੇ ਹੋ, ਸਾਡਾ ਨੰਬਰ ਨਹੀਂ ਲੱਗ ਰਿਹਾ, ਤੁਸੀਂ ਨਿਰਾਸ਼ ਹੋ ਜਾਂਦੇ ਹੋ, ਤੁਹਾਡੀਆਂ ਮਨੋਕਾਮਨਾ ਪੂਰੀਆਂ ਨਹੀਂ ਹੋ ਰਹੀਆਂ, ਤਾਂ ਇਹ ਇੱਕ ਛੋਟੀ ਜੀ ਪੂਜਾ ਕਿਵੇਂ ਕਰਨੀ ਹੈ ਮੈਂ ਇਸ ਵੀਡੀਓ ਦੇ ਵਿੱਚ ਦੱਸ ਰਿਹਾ, ਤੇ ਕਦੋਂ ਕਰਨੀ ਹੈ, ਕਿਵੇਂ ਕਰਨੀ ਹੈ, ਇਸ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਮੈਂ ਦੇਵਾਂਗਾ। ਤਾਂ ਇਹ ਪੂਜਾ ਤੁਸੀਂ ਸ਼ਨੀਵਾਰ ਵਾਲੇ ਦੇ ਦਿਨ ਕਰਨੀ ਹੈ। ਸਭ ਤੋਂ ਪਹਿਲਾਂ ਤੁਸੀਂ ਨਹਾਉਣਾ ਹੈ। ਨਹਾਉਣ ਤੋਂ ਬਾਅਦ ਤੁਸੀਂ ਇਹ ਪੂਜਾ ਕਰੋਗੇ। ਤੁਸੀਂ ਕਰਨਾ ਕੀ ਹੈ? ਘਰੋਂ ਇੱਕ ਪਾਣੀ ਦਾ ਲੋਟਾ ਭਰ ਲੈਣਾ ਹੈ। ਇਹ ਲੋਟਾ ਪਾਣੀ ਦਾ ਤੁਸੀਂ ਨਾਲ ਲੈ ਕੇ ਜਾਣਾ ਹੈ। ਤੁਸੀਂ ਜਾਣਾ ਕਿੱਥੇ ਹੈ? ਜਦੋਂ ਤੁਸੀਂ ਘਰੋਂ ਨਿਕਲੋਗੇ ਤਾਂ ਮੱਥੇ ਤੋਂ ਪੈਰਾਂ ਤੱਕ ਇਸ ਧਾਗੇ ਦਾ ਨਾਪ ਲੈ ਲੈਣਾ ਹੈ। ਜੋ ਮੌਲੀ ਧਾਗਾ ਹੈ, ਮੱਥੇ ਤੋਂ ਲੈ ਕੇ ਪੈਰਾਂ ਤੱਕ ਇਸ ਦਾ ਨਾਪ ਲੈ ਲੈਣਾ ਹੈ। ਕਿਵੇਂ ਨਾਪਣਾ ਹੈ ਮੈਂ ਦੱਸ ਰਿਹਾ। ਮੱਥੇ ਤੋਂ ਪੈਰਾਂ ਤੱਕ ਇੱਕ ਵਾਰ ਨਾਪੋਗੇ ਤੇ ਇਸ ਨੂੰ 7 ਵਾਰ ਕਰਨਾ ਹੈ। ਮਤਲਬ ਕਿ 7 ਵਾਰ ਨਾਪਣ ਤੋਂ ਬਾਅਦ ਉਹ 7 ਮੌਲੀ ਧਾਗੇ ਤੁਸੀਂ ਕੱਟ ਲੈਣੇ ਹਨ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ। ਕਿਉਂਕਿ ਇਸ ਟੋਟਕੇ ਵਿੱਚ ਜੋ ਮੌਲੀ ਧਾਗਾ ਹੁੰਦਾ ਹੈ ਉਸ ਵਿੱਚ ਦੋ ਤਰ੍ਹਾਂ ਦੇ ਰੰਗ ਹੁੰਦੇ ਹਨ, ਪੀਲਾ ਅਤੇ ਲਾਲ। ਇਹਨਾਂ ਦੀ ਆਪਾਂ ਨੂੰ ਦੋਨਾਂ ਦੀ ਜ਼ਰੂਰਤ ਪੈਂਦੀ ਹੈ। ਜੇਕਰ ਤੁਸੀਂ ਦੋਵੇਂ ਰੰਗ ਲਓਗੇ ਤਾਂ ਬਹੁਤ ਮੁਸ਼ਕਲ ਹੋਵੇਗੀ। ਇਸ ਕਰਕੇ ਇਸ ਮੌਲੀ ਧਾਗੇ ਦੇ ਵਿੱਚ ਇਹ ਦੋਵੇਂ ਰੰਗ ਮਿਕਸ ਹੁੰਦੇ ਹਨ, ਪੀਲਾ ਅਤੇ ਲਾਲ। ਇਸ ਨੂੰ 7 ਵਾਰ ਮੱਥੇ ਤੋਂ ਪੈਰਾਂ ਤੱਕ ਨਾਪਣਾ ਹੈ। 7 ਵਾਰ ਨਾਪਣ ਤੋਂ ਬਾਅਦ ਜਿੰਨਾ ਵੀ ਧਾਗਾ ਹੋਵੇਗਾ ਉਸ ਨੂੰ ਤੋੜਨ ਤੋਂ ਬਾਅਦ ਤੇ ਇਸ ਨੂੰ ਤੁਸੀਂ ਆਪਣੇ ਨਾਲ ਲੈ ਲੈਣਾ ਹੈ, ਜੋ ਤੁਹਾਡਾ ਮਾਪ ਹੋਵੇਗਾ। ਤੋੜਨ ਤੋਂ ਬਾਅਦ ਉਹ ਜਿਹੜੀ ਬੇਲ ਦੀ ਦਾਤਣ ਹੋਵੇਗੀ, ਉਹ ਮੌਲੀ ਧਾਗੇ ਨੂੰ ਤੁਸੀਂ ਉੱਪਰ ਦੀ 7 ਵਾਰ ਘੁਮਾਉਣਾ ਹੈ। ਬੇਲ ਦੀ ਦਾਤਣ ਤੇ 7 ਵਾਰ ਘੁਮਾਉਣਾ ਹੈ। ਬੇਲ ਦੀ ਦਾਤਣ ਤੇ 7 ਵਾਰ ਘੁਮਾਉਣ ਤੋਂ ਬਾਅਦ ਇਹ ਯਾਦ ਰੱਖਣਾ ਹੈ, ਲੋਟੇ ਦਾ ਪਾਣੀ ਤੇ ਸ਼ਹਿਦ ਉਹ ਸਵੇਰੇ ਤੁਸੀਂ ਨਹਾਉਣ ਤੋਂ ਬਾਅਦ ਤੁਹਾਨੂੰ ਪਿੱਪਲ ਦੇ ਰੁੱਖ ਦੇ ਕੋਲ ਜਾਣਾ ਹੈ। ਜਦੋਂ ਤੁਸੀਂ ਪਿੱਪਲ ਦੇ ਰੁੱਖ ਕੋਲ ਜਾਓਗੇ, ਲੋਟੇ ਦਾ ਪਾਣੀ ਜੋ ਤੁਸੀਂ ਸੱਟਾ ਲਾਟਰੀ ਖੇਡਦੇ ਹੋ, ਉਸ ਨੂੰ ਆਪਣੇ ਮਨ ਦੇ ਵਿੱਚ ਸਾਖਸ਼ਾਤ ਰੱਖਦੇ ਹੋਏ ਉਸ ਪਾਣੀ ਨੂੰ ਪਿੱਪਲ ਦੇ ਰੁੱਖ ਤੇ ਅਰਪਣ ਕਰ ਦੇਣਾ ਹੈ। ਪਾਣੀ ਅਰਪਣ ਕਰਨ ਤੋਂ ਬਾਅਦ ਇਸ ਧਾਗੇ ਨੂੰ ਉਸੇ ਰੁੱਖ ਦੀ ਡਾਲ ਤੇ ਘੁਮਾਉਣਾ ਹੈ, ਟਾਹਣੀ ਤੇ। ਇਸ ਤਰ੍ਹਾਂ ਰੁੱਖ ਦੀ ਡਾਲ ਨਾਲ ਤੁਸੀਂ ਇਸ ਨੂੰ ਖੜਾ ਰੱਖ ਕੇ ਧਾਗਾ, ਸਾਰਾ ਧਾਗਾ ਘੁਮਾਓਗੇ। ਉਸ ਤੋਂ ਬਾਅਦ ਤੁਸੀਂ ਸਾਰਾ ਧਾਗਾ ਘੁਮਾਉਣਾ ਹੈ। ਘੁਮਾਉਣ ਤੋਂ ਬਾਅਦ ਉਸ ਜਗ੍ਹਾ ਤੇ 11 ਵਾਰ ਓਮ ਲਕਸ਼ਮੀ ਦੇਵ ਦੇਵਾਏ ਨਮੋ ਨਮः, ਓਮ ਲਕਸ਼ਮੀ ਦੇਵ ਦੇਵਾਏ ਨਮੋ ਨਮः ਇਸ ਦਾ ਜਾਪ ਕਰਨਾ ਹੈ। ਅੱਖਾਂ ਬੰਦ ਕਰਕੇ 11 ਵਾਰ ਇਸ ਮੰਤਰ ਦਾ ਤੁਸੀਂ ਜਾਪ ਕਰਨਾ ਹੈ। ਜਾਪ ਕਰਨ ਤੋਂ ਬਾਅਦ ਸ਼ਹਿਦ ਨੂੰ ਉਸੇ ਰੁੱਖ ਦੀ ਜੜ੍ਹ ਵਿੱਚ ਡੋਲ੍ਹ ਦੇਣਾ ਹੈ। ਸਾਰਾ ਸ਼ਹਿਦ ਡੋਲ੍ਹ ਦਿਓਗੇ ਅਤੇ ਅੰਤ ਵਿੱਚ ਇੱਕ ਚੁਟਕੀ ਸ਼ਹਿਦ ਲੈ ਕੇ ਆਪਣੀ ਜੀਭ ਤੇ ਲਗਾ ਲੈਣਾ ਹੈ। ਜੀਭ ਤੇ ਲਗਾਉਣ ਤੋਂ ਬਾਅਦ ਤੁਸੀਂ ਉਸ ਪਿੱਪਲ ਦੇ ਰੁੱਖ ਤੇ 7 ਫੇਰੇ ਲੈਣੇ ਹਨ। ਜੋ ਤੁਹਾਡੇ ਤੇ ਖਰਾਬ ਦਿਨ ਚੱਲ ਰਹੇ ਹਨ, ਜੇਕਰ ਕਿਸੇ ਦੀ ਨਜ਼ਰ ਹੈ, ਜੇਕਰ ਤੁਹਾਡਾ ਸੋਚਿਆ ਹੋਇਆ ਕੰਮ ਨਹੀਂ ਹੋ ਰਿਹਾ, ਜੇਕਰ ਤੁਸੀਂ ਲਾਟਰੀ ਕੱਟਦੇ ਹੋ ਤੇ ਕੁਝ ਸੋਚਦੇ ਹੋ ਪਰ ਹੁੰਦਾ ਕੁਝ ਵੀ ਨਹੀਂ, ਜੋ ਮਨੋਕਾਮਨਾ ਤੁਸੀਂ ਸੋਚਦੇ ਹੋ ਅੱਜ ਮੇਰਾ ਸੱਟਾ ਲੱਗੇਗਾ, ਉਹ ਤੁਹਾਡਾ ਬਿਲਕੁਲ ਨਹੀਂ ਲੱਗ ਰਿਹਾ। ਅੱਜ ਇਹ ਹੋਵੇਗਾ ਤੁਸੀਂ ਸੋਚ ਰਹੇ ਜੇ ਪਰ ਤੁਹਾਡਾ ਕੰਮ ਨਹੀਂ ਬਣ ਰਿਹਾ। ਤੁਹਾਡੇ ਮਿੱਤਰ ਦਾ ਕੰਮ ਬਣ ਰਿਹਾ, ਤੁਹਾਡੇ ਦੋਸਤ ਦਾ ਕੰਮ ਬਣ ਰਿਹਾ, ਪਰ ਤੁਹਾਡਾ ਕੰਮ ਬਿਲਕੁਲ ਨਹੀਂ ਬਣ ਰਿਹਾ। ਤਾਂ ਇਸ ਵਿੱਚ ਕੀ ਹੋਵੇਗਾ, ਜੋ ਤੁਹਾਡੇ ਅੰਦਰ ਖਰਾਬ ਊਰਜਾ ਪ੍ਰਵੇਸ਼ ਕਰ ਰਹੀ ਹੈ ਉਹ ਬਿਲਕੁਲ ਖਤਮ ਹੋ ਜਾਵੇਗੀ ਤੇ ਉਸੇ ਸਮੇਂ ਹੀ ਉਹ ਊਰਜਾ ਕੱਟੀ ਜਾਵੇਗੀ ਜੋ ਤੁਹਾਡੇ ਅੰਦਰ ਨਕਾਰਾਤਮਕ ਊਰਜਾ ਬਣੀ ਹੋਈ ਹੈ। 7 ਫੇਰੇ ਲੈਣ ਤੋਂ ਬਾਅਦ 11 ਵਾਰ ਜਾਪ ਕਰਨਾ ਹੈ ਅੱਖਾਂ ਬੰਦ ਕਰਕੇ। ਉਸੇ ਵਕਤ ਤੁਹਾਡੇ ਦਿਨ ਪਲਟਣੇ ਸ਼ੁਰੂ ਹੋ ਜਾਣਗੇ। ਇਹ ਟੋਟਕਾ ਤੁਸੀਂ 7 ਸ਼ਨੀਵਾਰ ਕਰਨਾ ਹੈ ਤੇ 8ਵੇਂ ਸ਼ਨੀਵਾਰ ਤੁਸੀਂ ਲਾਟਰੀ ਜਾਂ ਸੱਟਾ ਲਗਾ ਸਕਦੇ ਹੋ। ਫਿਰ ਵੇਖਿਆ ਜੇ ਤੁਹਾਡੇ ਤੇ ਮਾਤਾ ਲਕਸ਼ਮੀ ਦੀ ਕਿਰਪਾ ਕਿਵੇਂ ਹੁੰਦੀ। ਤੁਹਾਡੇ ਵਾਰੇ ਨਿਆਰੇ ਹੋ ਜਾਣਗੇ, ਤੁਸੀਂ ਕਰੋੜਾਂ 'ਚ ਖੇਡਣਾ ਸ਼ੁਰੂ ਕਰ ਦਿਓਗੇ। ਤਾਂ ਦੋਸਤੋ, ਇੱਕ ਵਾਰ ਇਹ ਟੋਟਕਾ ਨੁਕਤਾ ਤੁਸੀਂ ਜ਼ਰੂਰ ਅਜਮਾ ਕੇ ਵੇਖੋ। ਦੋਸਤੋ, ਇਹ ਸਾਰੀ ਜਾਣਕਾਰੀ ਜਨ ਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਅਤੇ ਧਰਮ ਦੇ ਉਪਾਅ ਨੂੰ ਆਪਣੀ ਸ਼ਰਧਾ ਤੇ ਵਿਸ਼ਵਾਸ ਤੇ ਅਜਮਾਓ। ਸਾਡੀ ਵੀਡੀਓ ਦਾ ਉਦੇਸ਼ ਸਿਰਫ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਸੰਦਰਭ ਵਿੱਚ ਅਸੀਂ ਕਿਸੇ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ।
ਤਾਂ ਦੋਸਤੋ, ਅੱਜ ਦੀ ਸਾਡੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਜੇਕਰ ਤੁਹਾਨੂੰ ਇਹ ਸਾਡੀ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਇੱਕ ਲਾਈਕ ਤੇ ਕਮੈਂਟ ਬਾਕਸ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖ ਦੇਣਾ। ਮਿਲਦੇ ਹਾਂ ਕੱਲ ਨੂੰ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ, ਉਦੋਂ ਤੱਕ ਆਪਣਾ ਖਿਆਲ ਰੱਖਣਾ ਦੋਸਤੋ। ਧੰਨਵਾਦ ਦੋਸਤੋ।